ਲੋ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਲੌਂਗੋਵਾਲ ਬੱਕਰਾ ਮੰਡੀ ਤੇ, ਕਰਦੇ ਹਾਂ ਬਾਈ ਨਾਲ ਗੱਲਬਾਤ।
ਇਹਦੇ ਨਾਲ ਬੰਨ।
ਬਾਈ ਅੱਜ ਪਹੁੰਚੇ ਹੋਏ ਨੇ, ਫਜ਼ਲੂ ਪਹੁੰਚੇ ਹੋਇਆ ਬਾਈ ਅੱਜ ਲੌਂਗੋਵਾਲ ਬੱਕਰਾ ਮੰਡੀ ਦੇ ਉੱਤੇ। ਬਾਈ ਤੋਂ ਪੁੱਛਦੇ ਹਾਂ ਆਪਾਂ ਰੇਟ ਬੱਕਰੀਆਂ ਦੇ ਤੇ ਲੈਂਦੇ ਹਾਂ ਬਾਈ ਤੋਂ ਨੰਬਰ ਆਪਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਆ ਬਾਈ? ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਹਾਂ ਠੀਕ ਆ ਬਈ। ਰੂੜੇ ਕਿਆ ਤੋਂ ਆਏ ਆ ਬਈ ਇਹ?
ਰੂੜੇ ਕਿਆਂ ਤੋਂ ਆਏ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਬਾਈ ਇੱਥੇ ਅੱਜ?
ਅੱਜ ਹੈ- ਹੈਗੇ ਨੇ ਪੰਦਰਾਂ ਸੋਲਾਂ ਬੱਕਰੀਆਂ ਨੇ ਬਈ ਸਾਡੇ ਕੋਲ।
ਪੰਦਰਾਂ ਸੋਲਾਂ ਬੱਕਰੀਆਂ ਲੈ ਕੇ ਆਇਆ ਬਾਈ। ਬੱਕਰੀਆਂ ਦੇਖ ਸਕਦੇ ਹੋ ਤੁਸੀਂ, ਪੂਰੀਆਂ ਚੋਟੀ ਦੀਆਂ ਬੱਕਰੀਆਂ ਲੈ ਕੇ ਆਇਆ ਬਾਈ। ਬਾਈ ਗੱਲ ਕਰੀਏ ਆਪਾਂ ਇਹਦੀ ਡਿਮਾਂਡ ਦੀ, ਜਿਹੜੀ ਤੁਹਾਡੇ ਹੱਥ 'ਚ ਬੱਕਰੀ ਆ ਹੁਣ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਚਾਲੀ ਹਜ਼ਾਰ ਰੁਪਿਆ ਬਈ।
ਚਾਲੀ ਹਜ਼ਾਰ ਰੁਪਈਆ ਮੁੱਲ ਆ ਬਾਈ। ਕਿਵੇਂ ਦੰਦਾਂ ਦੁੰਦਾਂ ਦੀ ਕਿਵੇਂ ਆ ਬਾਈ?
ਨਵੀਂ ਆ ਬਈ ਦੰਦਾਂ ਤੋਂ।
ਜਮਾਂ ਨਵੀਂ ਆ,
ਹਾਂ ਜਮਾ ਨਵੀਂ ਆ, ਮਗਰ ਬੱਕਰਾ ਬਈ।
ਮਾਂਗਰ ਬੱਕਰਾ। ਕਿੰਨੇ ਦਿਨਾਂ ਦੀ ਸੂਈ ਹੋਈ ਆ ਬਾਈ ਇਹ?
ਇਹ ਹੋ ਗਿਆ ਹਫਤਾ ਹੋ ਗਿਆ ਬਈ ਸੂਈ ਨੂੰ।
ਹਫਤਾ ਹੋ ਗਿਆ ਸੂਈ। ਮਾਨਤਾਨ ਹੋ ਜੂ ਇਹ ਚੋਂ?
ਕਰ ਦਾਂਗੇ ਮਾਂ ਤਣ ਬਈ।
ਠੀਕ ਆ ਬਾਈ, ਹੋਰ ਲਿਆ ਫੜ ਕੇ ਬੱਕਰੀ। ਲਓ ਬਾਈ, ਇੱਕ ਆਹ ਬੱਕਰੀ ਆ ਗਈ ਡੱਬੀ, ਇਹਦੀ ਕੀ ਡਿਟੇਲ ਆ ਬਾਈ?
ਇੱਕ ਆਹ ਸੀ ਬਈ ਬੱਕਰੀ। ਇਹ ਬਈ ਮਗਰ ਇਹਦਾ ਕੁਛ ਹੈ ਨਹੀਂ, ਠੀਕ ਆ ਨਾ ਗੱਲ।
ਠੀਕ ਆ ਬਾਈ, ਠੀਕ ਆ ਬਾਈ, ਠੀਕ।
ਇਹ ਦੁੱਧ ਦਿੰਦੀ ਆ ਬੱਕਰੀ ਬਈ।
ਕਿੰਨਾ ਦੁੱਧ ਦਿੰਦੀ ਆ ਬਾਈ ਇਹ?
ਇਹ ਦੋ ਲੀਟਰ ਦੁੱਧ ਦਿੰਦੀ ਆ ਬਈ।
ਠੀਕ ਆ, ਨਵੀਂ ਆ ਪੱਠ ਬਾਈ ਇਹ?
ਹਾਂ ਹਾਂ ਨਵੀਂ ਆ ਬਈ ਦੰਦ।
ਦੇਖ ਸਕਦੇ ਹੋ ਬਾਈ, ਨਵੀਂ ਪੱਠ ਆ।
ਛੀ ਦੰਦ ਆ ਬਈ।
ਇਹਦੀ ਡਿਮਾਂਡ ਕੀ ਆ ਬਾਈ?
ਇਹਦਾ ਤੀਹ ਹਜ਼ਾਰ ਰੁਪਿਆ ਬਈ।
ਇਹਦਾ ਤੀਹ ਹਜ਼ਾਰ ਰੁਪਈਆ ਬਾਈ।
ਹੂੰ ਕਰ ਦਾਂਗੇ ਬਈ ਮਾਂ ਤਾਂ ਵਧੀਆ।
ਮਾਨ ਤਾਨ ਇਹ ਚੋਂ ਵੀ ਹੋ ਜਾਊਗਾ? ਠੀਕ ਆ ਬਾਈ, ਹੋਰ ਲਿਆ ਫੜ ਕੇ ਬੱਕਰੀ। ਲਓ ਬਾਈ, ਇੱਕ ਆਹ ਬੱਕਰੀ ਆ, ਜੈਡ ਬਲੈਕ ਬੱਕਰੀ।
ਇੱਕ ਆਹ ਸੀ ਬਈ,
ਇਹਦਾ ਕੀ ਮੁੱਲ ਆ ਬਾਈ?
ਇਹਦਾ ਅਠਾਈ ਹਜ਼ਾਰ ਰੁਪਿਆ ਬਈ।
ਇਹਦਾ ਅਠਾਈ ਹਜ਼ਾਰ। ਕਿਵੇਂ ਦੰਦਾਂ ਦੁੰਦਾਂ ਦੀ ਬਾਈ ਇਹ?
ਨਵੀਂ ਆ ਬਈ ਦੰਦਾਂ ਤੋਂ।
ਇਹ ਵੀ ਨਵੀਂ ਆ ਬਾਈ। ਇਹਦੀ ਗੱਲ ਕਰੀਏ ਡਿਟੇਲ ਦੀ ਬਾਈ, ਇਹਦੇ ਬੱਚੇ ਬੁੱਚੇ ਕਿਵੇਂ ਨੇ?
ਇਹਦੇ ਇੱਕ ਮ- ਮਗਰ ਬੱਚਾ ਬਈ ਇਹਦੇ।
ਠੀਕ ਆ ਬਾਈ। ਦੁੱਧ ਦੱਧ ਨੂੰ ਕਿਵੇਂ ਆ ਬਾਈ?
ਦੁੱਧ ਨੂੰ ਵਧੀਆ ਬਈ, ਦੋ ਲੀਟਰ ਦੁੱਧ ਆ ਇਹਦੇ।
ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਊ ਇਹ?
ਇਹ ਹੋ ਗਿਆ ਮਹੀਨਾ ਹੋ ਗਿਆ ਸੂਈ ਨੂੰ ਬਈ।
ਇਹਨੂੰ ਮਹੀਨਾ ਸੂਈ ਨੂੰ ਹੋ ਗਿਆ। ਮਾਨ ਤਾਨ ਇਹ ਚੋਂ ਵੀ ਹੋ ਜਾਊਗਾ?
ਕਰਦਾ ਮਾਂ ਤਾਂ ਬਈ ਵਧੀਆ।
ਠੀਕ ਆ ਬਾਈ, ਹੋਰ ਲਿਆ ਬਾਈ ਫੜ ਕੇ ਬੱਕਰੀ। ਲਓ ਬਾਈ, ਇੱਕ ਆਹ ਲਾਲ ਲੋਹੀ ਡੱਬੀ ਜੀ ਬੱਕਰੀ।
ਆਹੀ ਡੱਬੀ ਬਈ ਬੱਕਰੀ।
ਠੀਕ ਆ ਬਾਈ, ਇਹਦੀ ਡਿਟੇਲ ਕੀ ਆ ਬਾਈ?
ਇਹਦਾ ਪੈਂਤੀ ਹਜ਼ਾਰ ਰੁਪਿਆ ਬਈ।
ਇਹਦਾ ਪੈਂਤੀ ਹਜ਼ਾਰ ਰੁਪਏ ਮੁੱਲ ਆ ਬਾਈ। ਕੱਦ ਕਾਠ ਦੇਖ ਸਕਦੇ ਹੋ।
ਇਹ ਵੀ ਦੁੱਧ ਦਿੰਦੀ ਆ ਬਈ ਬੱਕਰੀ।
ਕੱਦ ਕਿੰਨਾ ਹੋਊ ਬਾਈ ਇਹਦਾ ਬੱਕਰੀ ਦਾ?
ਇਹਦਾ ਹੋਊਗਾ ਪੈਂਤੀ ਛੱਤੀ ਆ ਬਈ।
ਪੈਂਤੀ ਛੱਤੀ ਆ। ਠੀਕ ਆ ਬਾਈ। ਦੁੱਧ ਦੱਧ ਨੂੰ ਕਿਵੇਂ ਆ ਇਹ?
ਦੁੱਧ ਨੂੰ ਵਧੀਆ ਬਈ।
ਮਗਰ ਇਹਦੇ ਕੀ ਆ?
ਮਗਰ ਨਹੀਂ ਕੁਛ ਹੈਗਾ ਬਈ।
ਠੀਕ ਆ, ਐਂ ਆ ਜਾਣੀ ਵੀ ਦੁੱਧ ਦਿੰਦੀ ਆ ਗਈ।
ਹਾਂ ਐਂ ਆ।
ਠੀਕ ਆ ਬਾਈ, ਦੇਖ ਸਕਦੇ ਹੋ, ਨੱਕ ਨਕੌੜਾ ਚੈੱਕ ਕਰ ਸਕਦੇ ਹੋ, ਕੰਨਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮੁੱਲ ਕੀ ਕਰਿਆ ਇਹਦਾ?
ਇਹਦਾ ਪੈਂਤੀ ਹਜ਼ਾਰ ਰੁਪਿਆ ਬਈ।
ਇਹਦਾ ਪੈਂਤੀ ਹਜ਼ਾਰ। ਮਾਨਤਾਨ ਇਹ ਚੋਂ ਵੀ ਹੋ ਜੂ?
ਮਾਂ ਤਾਂ ਕਰ ਦਾਂਗੇ ਬਈ।
ਠੀਕ ਆ ਬਾਈ, ਲਿਆ ਬੱਕਰੀ ਹੋਰ ਫੜ ਕੇ। ਬਾਈ ਬੱਕਰੀਆਂ ਦੇਖ ਸਕਦੇ ਹੋ ਤੁਸੀਂ, ਪੂਰੀਆਂ ਚੋਟੀ ਦੀਆਂ ਬੱਕਰੀਆਂ ਨੇ। ਇੱਕ ਆਹ ਬਾਈ ਡੱਬੀ ਬੱਕਰੀ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਦੁੱਧ ਵਾਲੀ ਵੀ ਆ ਬਈ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦਿੰਦੀ ਆ ਇਹ ਬਾਈ?
ਇਹ ਦੋ ਲੀਟਰ ਦੁੱਧ ਹੁੰਦੀ ਆ ਬਈ।
ਦੋ ਲੀਟਰ ਦੁੱਧ ਆ ਬਾਈ। ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰ ਸਕਦੇ ਹੋ, ਨੱਕ ਨਕੌੜਾ ਦੇਖ ਸਕਦੇ ਹੋ। ਮੁੱਲ ਕੀ ਆ ਬਾਈ ਇਹਦਾ?
ਇਹਦਾ ਵੀ ਪੈਂਤੀ ਹਜ਼ਾਰ ਰੁਪਿਆ ਬਈ।
ਇਹਦਾ ਵੀ ਪੈਂਤੀ ਹਜ਼ਾਰ ਰੁਪਏ। ਮਾੜਾ ਜਿਹਾ ਲਾਹੇਗਾ ਇੱਕ ਮਿੰਟ।
ਲਾ ਦਿੰਦੇ ਆ ਬਈ।
ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮਗਰ ਇਹਦੇ ਕੀ ਆ?
ਮਗਰ ਨਹੀਂ ਕੁਛ ਹੈਗਾ ਬਈ।
ਇਹਦੇ ਵੀ ਨਹੀਂ ਹੈਗਾ ਮਗਰ।
ਨਾ
ਦੇਖ ਸਕਦੇ ਹੋ ਬਾਈ ਬੱਕਰੀ ਕੋਈ ਗੱਭਣ ਗੁੱਬਣ ਤਾਂ ਨਹੀਂ ਹੈਗੀ ਇਹ?
ਗੱਬਣ ਇਹ ਮਹੀਨੇ ਦਾ ਹੀ ਆ ਯਾਰ।
ਠੀਕ ਆ ਬਾਈ, ਬਾਈ ਮਹੀਨੇ ਦੀ ਫੰਡਰ ਕਹਿ ਕੇ ਦੇਵਾਂਗੇ ਬਾਈ ਕਹਿੰਦਾ।
ਆਹ ਫੰਡਰ ਕਹਿ ਕੇ ਦੇਵਾਂਗੇ ਬਈ। ਹਾਂ
ਪੈਂਤੀ ਹਜ਼ਾਰ ਰੁਪਈਆ ਮੁੱਲ ਆ। ਮਾਨ ਤਾਨ ਇਹਦੇ ਚੋਂ ਵੀ ਹੋ ਜਾਊਗਾ ਬਾਈ।
ਮਾਂ ਤਾਨ ਕਰ ਦਾਂਗੇ ਇਹਦੇ ਵੀ।
ਦੇਖ ਸਕਦੇ ਹੋ ਬੱਕਰੀਆਂ ਬਹੁਤ ਪਈਆਂ ਨੇ ਬਾਈ ਕੋਲੇ। ਹੋਰ ਲਿਆ ਬਾਈ ਬੱਕਰੀ ਫੜ ਕੇ।
ਇੱਕ ਆ ਸੀ ਬਈ।
ਠੀਕ ਆ ਬਾਈ, ਇੱਕ ਆਹ ਬਾਈ ਡੱਬੀ ਬੱਕਰੀ ਦੇਖ ਸਕਦੇ ਹੋ ਇਹਦੀ।
ਇਹਦੇ ਮਗਰ ਬੱਚਾ ਬਈ।
ਠੀਕ ਆ ਬਾਈ, ਕਿੰਨੇ ਬੱਚੇ ਆ ਬਾਈ ਇਹਦੇ ਮਗਰ?
ਇੱਕ ਬੱਚਾ ਬਈ ਇਹਦੇ ਮਗਰ।
ਇੱਕ ਬੱਚਾ ਬਾਈ, ਬੱਕਰਾ ਕਾ ਪੱਠਾ?
ਇਹਦੇ ਮਗਰ ਪਾਠਾ ਬਈ।
ਠੀਕ ਆ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹਦਾ ਪੱਚੀ ਹਜ਼ਾਰ ਰੁਪਇਆ ਬਈ।
ਇਹਦਾ ਪੱਚੀ ਹਜ਼ਾਰ ਰੁਪਏ ਮੁੱਲ ਆ, ਮਾਨਤਾਨ ਇਹ ਚੋਂ ਵੀ ਹੋ ਜਾਊਗਾ।
ਕਰਦਾ ਐ ਮਾਂ ਤਨ ਬਈ।
ਦੇਖ ਸਕਦੇ ਹੋ ਬਾਈ, ਬੱਕਰੀ ਬਹੁਤ ਵਧੀਆ। ਇਹ ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹ ਮਹੀਨਾ ਕੁ ਹੋ ਗਿਆ ਬਈ ਸੂਈ ਨੂੰ।
ਮਹੀਨਾ ਹੋ ਗਿਆ ਸੂਈ ਨੂੰ ਬਾਈ। ਬੱਕਰੀ ਦੇਖ ਸਕਦੇ ਹੋ ਤੁਸੀਂ, ਦੁੱਧ ਵਾਲੀ ਬੱਕਰੀ ਆ। ਠੀਕ ਆ ਬਾਈ, ਹੋਰ ਲਿਆ ਫੜ ਕੇ ਬੱਕਰੀ। ਇੱਕ ਆਹ ਬਾਈ ਲਾਲ ਲੋਹੀ ਡੱਬੀ, ਇਹਦੀ ਡਿਟੇਲ ਕੀ ਆ ਬਾਈ?
ਇਹ ਤਿੰਨ ਮਹੀਨੇ ਦੀ ਗੱਭਣ ਆ ਬਈ ਬੱਕਰੀ।
ਤਿੰਨ ਮਹੀਨਿਆਂ ਦੀ ਗਾਰੰਟੀ ਨਾਲ ਦਵਾਂਗੇ ਬਾਈ?
ਗਾਰੰਟੀ ਨਾਲ ਗੱਭਣ ਦੇਵਾਂਗੇ ਵੀ, ਤੇ ਫੰਡਰ ਹੋਵੇ ਤਾਂ ਵਾਪਸ ਕਰਾਂਗੇ ਬਈ।
ਠੀਕ ਆ ਬਾਈ, ਗਾਰੰਟੀ ਨਾਲ ਦੇਵਾਂ। ਕਿੰਨਵੇਂ ਸੂਏ ਆ ਬਾਈ ਇਹ?
ਇਹ ਹੈਗਾ ਤੀਜੇ ਸੂਏ ਬਈ।
ਦੰਦਾਂ ਦੁੰਦਾਂ ਦੀ ਕਿਵੇਂ ਆ ਇਹ?
ਨਵੀਂ ਆ ਬਈ ਦੰਦਾਂ ਤੋਂ।
ਨਵੇਂ ਹੀ ਆ ਬਾਈ, ਬੜੀ ਮਾਰ ਦੰਦ ਇਹਦੇ।
ਲੈ ਬਈ।
ਦੇਖ ਸਕਦੇ ਹੋ ਬਈ, ਨਵੀਂ ਆ ਇਹ ਵੀ, ਤਿੰਨ ਮਹੀਨਿਆਂ ਦੀ ਗੱਭਣ ਆ ਬਾਈ ਕਹਿੰਦਾ ਗਾਰੰਟੀ ਦੇਵਾਂਗੇ। ਮਾਨਤਾਨ ਇਹ ਚੋਂ ਵੀ ਹੋ ਜਾਊਗਾ।
ਹਾਂ, ਇਹਦਾ ਪੱਚੀ ਹਜ਼ਾਰ ਰੁਪਇਆ ਮੁੱਲ ਆ ਵੀ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਹੋਰ ਲਿਆ ਬੱਕਰੀ ਫੜ ਕੇ ਬਾਈ। ਲਓ ਬਾਈ, ਬੱਕਰੀਆਂ ਬਹੁਤ ਵਧੀਆ ਨੇ ਬਾਈ ਕੋਲੇ। ਲਓ ਬਾਈ, ਇੱਕ ਆਹ ਕਾਲੀ
ਇੱਕ ਆਹ ਬੱਕਰੀ ਆ ਬਈ, ਇਹਦੇ ਮਗਰ ਆਹ ਬੱਕਰਾ।
ਬੱਕਰਾ ਇਹਦੇ ਮਗਰ ਕਹਿਰਾ ਬੱਕਰਾ ਬਾਈ।
ਹਾਂ, ਕਹਿਰਾ ਬੱਕਰਾ ਬਈ।
ਆ ਇਹਦੀ ਕੀ ਡਿਟੇਲ ਆ ਬਈ ਬੱਕਰੀ ਦੀ?
ਇਹ ਨਵੀਂ ਬੱਕਰੀ ਆ ਬਈ ਦੰਦਾਂ ਤੋਂ।
ਦੇਖ ਸਕਦੇ ਹੋ ਬਾਈ ਤੁਸੀਂ, ਨਵੀਂ ਬੱਕਰੀ ਆ। ਇਹਦਾ ਮੁੱਲ ਕੀ ਕਰਦੇ ਹੋ?
ਇਹਦਾ ਬੱਤੀ ਹਜ਼ਾਰ ਰੁਪਇਆ ਬਈ।
ਇਹਦਾ ਬੱਤੀ ਹਜ਼ਾਰ ਰੁਪਈਆ। ਜੇ ਕੋਈ ਆਪਣੀ ਵੀਡੀਓ ਦੇਖ ਕੇ ਕਰਦਾ, ਮਾਨਤਾਨ ਹੋ ਜੂ ਉਹਦਾ?
ਕਰਦਾ ਐ ਮਾਨ ਤਾਨ ਵਧੀਆ ਕਰਦਾ।
ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਬਾਈ ਇਹ?
ਇਹ ਹੋ ਗਿਆ ਬਈ ਡੇਢ ਮਹੀਨੇ ਦੀ ਸੂਈ ਹੋਈ ਆ।
ਡੇਢ ਮਹੀਨੇ ਦੀ ਸੂਈ ਹੋ ਗਿਆ ਬਾਈ। ਦੇਖ ਸਕਦੇ ਹੋ ਤੁਸੀਂ, ਨੱਕ ਨਕੌੜਾ, ਕੰਨ ਦੇਖ ਸਕਦੇ ਹੋ, ਲੈਂਥ ਦੇਖ ਸਕਦੇ ਹੋ ਬੱਕਰੀ ਦੀ, ਦੁੱਧ ਨੂੰ ਵੀ ਚੰਗੀ ਆ ਬਾਈ, ਦੇਖ ਸਕਦੇ ਹੋ।
ਦੁੱਧ ਨੂੰ ਵੀ ਚੰਗੀ ਆ ਬਈ, ਇਹੀ ਗੱਲ ਨੀ।
ਹੋਰ ਲਿਆ ਬਾਈ ਬੱਕਰੀ ਫੜ ਕੇ। ਲਓ ਬਾਈ, ਇੱਕ ਤੁਹਾਨੂੰ ਆਹ ਸੇਰੀ ਡੱਬੀ ਦਿਖਾਉਣੇ ਆਂਗੇ।
ਇੱਕ ਆਹ ਸੀ ਬਈ।
ਇਹਦਾ ਕੀ ਮੁੱਲ ਆ ਬਾਈ?
ਇਹਦਾ ਤੀਹ ਹਜ਼ਾਰ ਰੁਪਇਆ ਬਈ।
ਇਹਦਾ ਤੀਹ ਹਜ਼ਾਰ ਰੁਪਏ ਮੁੱਲ ਆ ਬਾਈ। ਕਿਵੇਂ ਆ ਦੁੱਧ ਦੱਧ ਨੂੰ ਇਹ ਬਾਈ?
ਦੁੱਧ ਨੂੰ ਚੰਗੀ ਆ ਬਈ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ,
ਆਹ ਮਗਰ ਪਾਠਾ ਬਈ, ਦੋ ਮਹੀਨਿਆਂ ਦੀ ਸੂਈ ਹੋਈ ਆ।
ਮਗਰ ਪਾਠਾ ਬਾਈ, ਸੇਰੀ ਪਾਠਾ, ਡੱਬੀ ਦੇਖ ਸਕਦੇ ਹੋ ਤੁਸੀਂ। ਮਾੜਾ ਪਰਾਂ ਕਰੀ, ਆਹ ਪਾਠਾ ਇਹਦੇ ਮਗਰ ਦੇਖ ਸਕਦੇ ਹੋ।
ਹੂੰ,
ਕਿਵੇਂ ਆ ਦੁੱਧ ਇਹਦੇ ਥੱਲੇ ਬਾਈ?
ਵਧੀਆ ਵਧੀਆ ਬਈ ਦੁੱਧ।
ਵਧੀਆ। ਦੰਦਾਂ ਦੁੰਦਾਂ ਦੀ ਕਿਵੇਂ? ਪੱਟੀ ਮਾੜਾ ਦੰਦ ਹੈ, ਨਵੀਂ ਆ ਬਾਈ।
ਨਵੀਂ ਆ ਦੰਦਾਂ ਤੋਂ ਬਈ, ਨਵੀਂ ਆ ਨਵੀਂ।
ਕੰਨ ਕੁੰਨ ਦੇਖ ਸਕਦੇ ਹੋ ਤੁਸੀਂ। ਕਿੰਨਾ ਮੁੱਲ ਕਰਿਆ ਇਹਦਾ?
ਇਹਦਾ ਤੀਹ ਹਜ਼ਾਰ ਰੁਪਇਆ ਬਈ।
ਇਹਦਾ ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਇਹ ਚੋਂ ਵੀ ਹੋ ਜਾਊਗਾ।
ਕਰਦਾ ਏ ਮਾਨ ਤਾਨ ਕਰਦੇ ਬਈ।
ਠੀਕ ਆ ਬਾਈ, ਹੋਰ ਲਿਆ ਬਾਈ ਬੱਕਰੀ ਫੜ ਕੇ। ਲਓ ਬਾਈ, ਦੇਖ ਸਕਦੇ ਹੋ ਤੁਸੀਂ, ਬੱਕਰੀਆਂ ਬਹੁਤ ਵਧੀਆ ਨੇ ਬਾਈ ਕੋਲੇ। ਇੱਕ ਆ ਲਾਲ ਲੋਹੀ ਆ ਬਾਈ, ਪੱਠ ਆ ਇਹ ਪਹਿਲਣ।
ਆਹ ਪਾਠਾ ਬਈ ਇੱਕ। ਹਾਂ ਹਾਂ ਬਈ।
ਠੀਕ ਆ ਬਾਈ, ਕਿਵੇਂ ਗੱਭਣਾ ਇਹ?
ਇਹ ਦੋ ਕੁ ਮਹੀਨੇ ਦੀ ਗੱਭਣ ਆ ਬਈ ਯਾਰ।
ਗਰੰਟੀ ਆ ਕਿ ਵੈਸੇ ਹੀ ਹਜੇ?
ਨਹੀਂ, ਗਾਰੰਟੀ ਚ ਦੇਵਾਂਗੇ ਬਈ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵਧੀਆ ਵੀ ਪੱਠ ਦਾ, ਪੂਰੀ ਵਧੀਆ ਲਾਲ ਲੋਹੀ ਪੱਠ ਆ। ਬੀਟਲ ਚ ਆ ਜਾਂਦੀ ਆ ਇਹ।
ਹਾਂ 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 ਬਈ।
ਦੇਖ ਸਕਦੇ ਹੋ ਵੀ ਕੰਨਾਂ ਕੁੰਨਾਂ ਦੀ। ਇਹਦਾ ਮੁੱਲ ਕੀ ਕਰਦੇ ਹੋ?
ਇਹਦਾ ਅਠਾਈ ਹਜ਼ਾਰ ਰੁਪਇਆ ਬਈ।
ਅਠਾਈ ਹਜ਼ਾਰ ਰੁਪਏ ਮੁੱਲ ਆ ਬਾਈ, ਮਾਨ ਤਾਨ ਇਹਦਾ ਵਿੱਚੋਂ ਹੋ ਜੂ।
ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਹੋਰ ਲਿਆ ਬੱਕਰੀ ਫੜ ਕੇ।
ਹੋਰ ਤਾਂ ਬਾਕੀ ਹੋਈ ਗਈਆਂ।
ਹੋ ਗਏ ਸਾਰੀਆਂ?
ਹਾਂ, ਓਕੇ।
ਦੇਖ ਸਕਦੇ ਹੋ ਬਾਈ, ਬੱਕਰੀਆਂ ਬਾਈ ਕੋਲੇ ਸਾਰੀ ਵਧੀਆ ਨੇ। ਬਾਈ ਨੇ ਜਿਵੇਂ ਦੱਸਿਆਗਾ। ਬਾਈ, ਪਿੰਡ ਕਿਹੜਾ ਦੱਸਿਆ ਜੀ ਆਪਣਾ?
ਵੱਡੇ ਰੂੜੇ ਗਿਆ ਬਈ।
ਵੱਡੇ ਰੂੜੇ ਕੇ, ਜ਼ਿਲ੍ਹਾ ਬਰਨਾਲਾ ਆ ਜਾਂਦਾਗਾ। ਨੰਬਰ ਬੋਲ ਦੇ ਬਾਈ ਆਪਣਾ।
ਬਾਹਠ ਅੱਠ ਸੌ ਉਣੰਜਾ ਬਾਈ।
ਠੀਕ ਆ ਬਾਈ।
ਅਠੱਤੀ ਸੱਤ ਸੌ ਤਿਰਾਸੀ ਬਾਈ।
ਠੀਕ ਆ ਬਾਈ, ਹੋਰ ਨੰਬਰ ਹੈਗਾ ਕੋਈ?
ਨਹੀਂ, ਇਹੀ ਨੰਬਰ ਆ।
ਠੀਕ ਆ ਬਾਈ, ਨਾਮ ਕੀ ਆ ਆਪਣਾ?
ਫਾਜ਼ਲ ਦੀਨ ਆ ਬਾਈ।
ਫਜ਼ਲ ਨਾਮ ਬਾਈ ਬਾਈ ਦਾ। ਬਾਈਆਂ ਕੋਲੇ ਬੱਕਰੀਆਂ ਬਹੁਤ ਵਧੀਆ ਨੇ। ਇੱਕ ਵਾਰੀ ਤੁਹਾਡੀ ਆਪਾਂ ਦੁਬਾਰੇ ਨਿਗਾਹ ਮਰਵਾ ਦਈਏ ਬੱਕਰੀਆਂ ਤੇ, ਦੇਖ ਸਕਦੇ ਹੋ। ਕਿੰਨੀਆਂ ਬੱਕਰੀਆਂ ਹੋਣਗੀਆਂ ਟੋਟਲ?
ਇੱਥੇ ਬਈ ਪੰਦਰਾਂ ਸੋਲਾਂ ਬੱਕਰੀਆਂ ਨੇ।
ਪੰਦਰਾਂ ਸੋਲਾਂ ਇੱਥੇ ਨੇ, ਘਰੇ ਵੀ ਹੈਗੀਆਂ ਨੇ?
ਮਹਾ ਘਰੇ ਵੀ ਹੁੰਦੀਆਂ ਨੇ ਬਈ ਬੱਕਰੀਆਂ।
ਘਰੇ ਕਿੰਨੀਆਂ ਕੁ ਹੋਣਗੀਆਂ?
ਵੀਹ ਪੱਚੀ ਬੱਕਰੀਆਂ ਘਰੇ ਹੁੰਦੀਆਂ ਨੇ ਬਈ।
ਵੀਹ ਪੱਚੀਆਂ ਬੱਕਰੀਆਂ ਘਰੇ ਨੇ ਬਾਈ। ਬਾਈ ਨੂੰ ਕਾਲ ਕਰ ਲਿਓ ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਈਆਂ ਹਨਾ। ਬੱਕਰੀਆਂ ਬਾਈ ਕੋਲੇ ਸਾਰੀ ਟੌਪ ਕੁਆਲਿਟੀ ਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਓਕੇ ਬਾਈ, ਧੰਨਵਾਦ।
ਚੰਗਾ।